ਇਹ ਫਰੀਜ਼ ਕੋਡ ਦੇ ਵਿੱਚ ਜਾਂ ਪੂਰੀ ਦਿលਿਆਂ ਚ ਮੋਟਰਸਾਈਕਲ ਬੜੇ ਦੋਪੀਆਵਾਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਆ ਵਹੀ ਲੱਭਦੇ ਵੀ ਦਿੰਨੇ ਆ ਚੋਰ ਵੀ ਲੱਭਦੇ ਰਹਿਨੇ ਆ ਬਰਾਮਦੀ ਵੀ ਰੰਦ ਰਿਹਾ ਨੇ ਇਸੇ ਚੀਜ਼ ਸਾਡੇ ਜਿਹੜੀ ਇਨਸਪੈਕਟਰ ਇੰਚਾਰਜ ਫਰੀ ਕੋਡ ਨੇ ਇਨਸਪੈਕਟਰ ਗਵਿੰਦਰ ਸਿੰਘ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਸਫਲਤਾ ਮਿਲੀ ਆ ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੇ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਦੇ ਗਾਂ ਵੇਚਦੇ ਸੀ ਤੇ ਉਹਨਾਂ ਕੋਲ ਅਸੀਂ 12 ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਇਹਨਾਂ ਦੇ ਖਾਫ ਅਸੀਂ ਇੱਕ 438 ਨੰਬਰ ਪਰਚਾ ਜਿਹੜਾ ਹੈਗਾ ਉਸੇ ਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ ਤੇ ਜਿਹੜੇ ਦੋਵੇਂ ਦੋਸ਼ੀ ਹੈਗੇ ਇੱਕ ਤੇ ਲਾਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ ਇਹ ਆਪਣੇ ਹੀ ਜ਼ਿਲ੍ਹਾ ਫਰੀਦਕੋਟ ਦੇ ਥਾਣੇ ਸਾਦਕੇ ਦੇ ਰਹਿਣ ਵਾਲੇ ਹੈਗੇ ਆ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਅਸੀਂ ਜ਼ਿਆਦਾ ਮੋਟਰਸਾਈਕਲ ਅਸੀਂ ਬਰਾਮਦ ਕਰਾਵਾਂਗੇ ਸਰ ਇਹ ਪਤਾ ਲੱਗਾ ਵੀ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਂ ਕੀ ਇਹ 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 ਭਾਜੀ ਇਹ ਅਸੀਂ ਹੁਣ ਇਹਨਾਂ ਦਾ ਰਿਮਾਂਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੀ ਸੀ ਕਿਦਾਂ ਵੇਚਦੀ ਸੀ ਇਹ ਸਾਰਾ ਕੁਝ ਹੀ ਲੱਭਾਂਗੇ ਤੇ ਮੈਂ ਜਿੱਦਾਂ ਤੁਹਾਨੂੰ ਕਹਿ ਕੇ ਹੋ ਸਕਦਾ ਕਿ ਹੋਰ ਵੀ ਮੋਟਰਸਾਈਕਲ ਸਾਡੇ ਮਿਲ ਜਾਣ ਸੋ ਇਹ ਤਫ਼ਤੀਸ਼ ਚੱਲ ਰਹੀ ਹੈ ਜੀ ਇਹ ਫ੍ਰੀਜ਼ ਕੋਡ ਦੇ ਵਿੱਚ ਜਾਂ ਪੂਰੀ ਦਿਲਿਆਂ ਚ ਮੋਟਰਸਾਈਕਲ ਬੜੇ ਦੋ ਪਹੀਆ ਵਾਹਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਆ ਵਹੀ ਲੱਭਦੇ ਵੀ ਦਿੰਨੇ ਆ ਚੋਰ ਵੀ ਲੱਭਦੇ ਰਹਿਨੇ ਆ ਬਰਾਮਦਗੀ ਰੰਦ ਰਹਿਨੇ ਇਸੇ ਚੀਜ਼ ਸਾਡੇ ਜਿਹੜੀ ਇਨਸਪੈਕਟਰ ਇੰਚਾਰਜ ਕੀ ਫ੍ਰੀ ਗੁੱਡ ਨੇ ਇਨਸਪੈਕਟਰ ਗਵਿੰਦਰ ਸਿੰਘ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਸਫਲਤਾ ਮਿਲੀ ਆ ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੇ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਤੇ ਗਾਂ ਵੇਚਦੇ ਸੀ ਤੇ ਉਹਨਾਂ ਕੋਲ ਅਸੀਂ 12 ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਇਹਨਾਂ ਦੇ ਖਾਫ ਅਸੀਂ ਇੱਕ 438 ਨੰਬਰ ਪਰਚਾ ਜਿਹੜਾ ਹੈਗਾ ਉਸੇ ਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ ਤੇ ਜਿਹੜੇ ਦੋਵੇਂ ਦੋਸ਼ੀ ਹੈਗੇ ਇੱਕ ਤੇ ਲਾਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ ਇਹ ਆਪਣੇ ਹੀ ਜ਼ਿਲ੍ਹਾ ਫਰੀਦਕੋਟ ਦੇ ਥਾਣੇ ਸਾਦਕੇ ਦੇ ਰਹਿਣ ਵਾਲੇ ਹੈਗੇ ਆ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਅਹੀ ਜ਼ਿਆਦਾ ਮੋਟਰਸਾਈਕਲ ਇਸ ਕੀ ਬਰਾਮਦ ਕਰਾਵਾਂਗੇ ਸਰ ਇਹ ਪਤਾ ਲੱਗਾ ਵੀ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਂ ਇਹ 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 ਭਾਜੀ ਇਹ اسی ਹੁਣ ਇਹਨਾਂ ਨੂੰ ਰਿਮਾਂਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੇ ਸੀ ਕਿਦਾਂ ਵੇਚਦੇ ਸੀ ਇਹ ਸਾਰਾ ਕੁਝ ਹੀ ਲੱਭਾਂਗੇ ਤੇ ਮੈਂ ਜਿੱਦਾਂ ਤੁਹਾਨੂੰ ਕਹਿ ਕੇ ਹੋ ਸਕਦਾ ਕਿ ਹੋਰ ਵੀ ਮੋਟਰਸਾਈਕਲ ਸਾਨੂੰ ਮਿਲ ਜਾਣ ਸੋ ਇਹ ਤਫਤੀਸ਼ ਚੱਲ ਰਹੀ ਹੈ ਜੀ ਇਹ ਫ੍ਰੀਜ਼ ਕੋਡ ਦੇ ਵਿੱਚ ਜਾਂ ਹੋਰ ਵੀ ਧਿਲਿਆਂ ਚ ਮੋਟਰਸਾਈਕਲ ਬੜੇ ਦੋ ਪਹੀਆ ਵਾਹਨ ਜਾਂ ਚੋਰੀ ਹੁੰਦੇ ਨੇ ਤੇ ਪੁਲਿਸ ਉਹਨਾਂ ਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਆ ਵਾਹ ਲੱਭਦੇ ਵੀ ਦਿੰਨੇ ਆ ਚੋਰ ਵੀ ਲੱਭਦੇ ਰਹਿਨੇ ਆ ਬਰਾਮਦਗੀ ਰੰਦ ਰਹਿਨੇ ਇਸੇ ਚੀਜ਼ ਸਾਡੇ ਜਿਹੜੇ ਇਨਸਪੈਕਟਰ ਇੰਚਾਰਜ ਸੀ ਫ੍ਰੀ ਕੋਡ ਨੇ ਇਨਸਪੈਕਟਰ ਗਵਿੰਦਰ ਸਿੰਘ ਉਹਨਾਂ ਦੀ ਟੀਮ ਜਿਹੜੀ ਹੈਗੀ ਆ ਉਹਨਾਂ ਨੂੰ ਇੱਕ ਸਫਲਤਾ ਮਿਲੀ ਆ ਉਹਨਾਂ ਨੇ ਦੋ ਮੈਂਬਰ ਕਾਬੂ ਕੀਤੇ ਨੇ ਜਿਹੜੇ ਕਿ ਮੋਟਰਸਾਈਕਲ ਇਦਾਂ ਚੋਰੀ ਕਰਕੇ ਦਗਾਹ ਵੇਚਦੇ ਸੀ ਤੇ ਉਹਨਾਂ ਕੋਲ ਅਸੀਂ 12 ਮੋਟਰਸਾਈਕਲ ਜੀ ਬਰਾਮਦ ਕੀਤੇ ਹੈਗੇ ਆ ਤੇ ਉਹ ਇਹਨਾਂ ਦੇ ਜਿਹੜੇ ਦੋ ਬੰਦੇ ਹੈਗੇ ਇਹਨਾਂ ਦੇ ਖਾਫ ਅਸੀਂ ਇੱਕ 438 ਨੰਬਰ ਪਰਚਾ ਜਿਹੜਾ ਹੈਗਾ ਉਸੇ ਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ ਤੇ ਜਿਹੜੇ ਦੋਵੇਂ ਦੋਸ਼ੀ ਹੈਗੇ ਇੱਕ ਤੇ ਲਾਪ੍ਰੀਤ ਹੈਗਾ ਜੀ ਤੇ ਦੂਸਰਾ ਹੈਗਾ ਧਰਮਪ੍ਰੀਤ ਇਹ ਆਪਣੇ ਹੀ ਜ਼ਿਲ੍ਹਾ ਫਰੀਦਕੋਟ ਦੇ ਥਾਣੇ ਸਾਦਕੇ ਦੇ ਰਹਿਣ ਵਾਲੇ ਹੈਗੇ ਆ ਬਾਕੀ ਸਾਡੀ ਤਫ਼ਤੀਸ਼ ਚੱਲ ਰਹੀ ਹੈ ਤੇ ਸਾਨੂੰ ਆਸ ਹੈ ਕਿ ਜੀ ਹੋਰ ਅਹੀ ਜ਼ਿਆਦਾ ਮੋਟਰਸਾਈਕਲ ਹੈ ਸੀ ਬਰਾਮਦ ਕਰਾਵਾਂਗੇ ਸਰ ਇਹ ਪਤਾ ਲੱਗਾ ਵੀ ਮੋਟਰਸਾਈਕਲ ਕਿੱਥੇ ਵੇਚਦੀ ਸੀ ਅੱਗੇ ਜਾਣ ਕੀ ਇਹ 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 ਭਾਜੀ ਇਹ ਐਸੀ ਹੁਣ ਇਹਨਾਂ ਨੇ ਰਿਮਾਂਡ ਲਿਆ ਹੋਇਆ ਹੈਗਾ ਤੇ ਕਿੱਥੇ ਵੇਚਦੇ ਸੀ ਕਿਦਾਂ ਵੇਚਦੇ ਸੀ ਇਹ ਸਾਰਾ ਕੁਝ ਹੀ ਲੱਭਾਂਗੇ ਤੇ ਮੈਂ ਜਿੱਦਾਂ ਤੁਹਾਨੂੰ ਕਹਿ ਕੇ ਹੋ ਸਕਦਾ ਕਿ ਹੋਰ ਵੀ ਮੋਟਰਸਾਈਕਲ ਸਾਡੇ ਮਿਲ ਜਾਣ ਸੋ ਇਹ ਤਫ਼ਤੀਸ਼ ਚੱਲ ਰਹੀ ਹੈ ਜੀ